ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੇਂ ਵਲੌਗ 'ਚ। ਅਸੀਂ ਅੱਜ ਜਾ ਰਹੇ ਹਾਂ Firozpur, ਹੁਸੈਨੀਵਾਲਾ ਬਾਰਡਰ ਜੇ ਸਾਡਾ ਟਾਈਮ ਬਚ ਗਿਆ ਦੀ ਫਰੀਦਕੋਟ ਵੀ ਜਾਵਾਂਗੇ, ਜੇ ਟਾਈਮ ਬਚ ਗਿਆ।
ਹੁਸੈਨੀਵਾਲਾ ਬਾਰਡਰ।
ਬਾਕੀ ਸਤਿ ਸ਼੍ਰੀ ਅਕਾਲ ਬੁਲਾ ਰਹੇ ਸੀ।
ਸਾਡੇ ਵੱਲੋਂ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਸਾਰਿਆਂ
ਸਤਿ ਸ਼੍ਰੀ ਅਕਾਲ ਬੁਲਾ ਰਹੇ। ਇਹ ਸਾਡੇ ਫੌਜੀ ਸਾਹਿਬ ਆ ਤੇ ਕਪੂਰਥਲੇ ਤੋਂ। ਚਲੋ ਬਾਕੀ ਬਾਈ ਤੁਹਾਨੂੰ ਦਿਖਾਉਂਦੇ ਆ ਜਾ ਕੇ Firozpur। ਪਹੁੰਚ ਗਏ ਬਾਈ ਆਪਾਂ ਫਰੀਦਕੋਟ, ਰਹਿ ਗਿਆ 33 ਕਿਲੋਮੀਟਰ। ਹੈਂ? ਫਰੀਦਕੋਟ ਪਹੁੰਚ ਗਏ, ਰਹਿ ਗਿਆ 33 ਕਿਲੋਮੀਟਰ। ਰੇਸ਼ਮ ਸਿਆਂ, ਕਿੱਦਾਂ ਦਾ ਲੱਗਿਆ ਏਰੀਆ? ਏਰੀਆ ਤੈਨੂੰ ਕਿੱਦਾਂ ਦਾ ਲੱਗਿਆ?
ਏਰੀਆ ਬਹੁਤ ਖਰਾ ਹੈ ਫਰੀਦਕੋਟ।
ਹੈਂ?
ਫਰੀਦਕੋਟ ਦਾ ਏਰੀਆ ਬਹੁਤ ਖਰਾ।
ਫਰੀਦਕੋਟ ਨਹੀਂ, ਆਪਾਂ ਪਹੁੰਚ ਗਏ Firozpur। ਆ ਬਾਈ ਖੁੱਲ੍ਹੇ ਹੀ ਟੱਕ ਖੜੇ ਜ਼ਮੀਨਾਂ ਦੇ, ਪਰ ਪਿੰਡ ਬਹੁਤ ਦੂਰ ਦੂਰ ਆ।
ਵਧੀਆ ਵੈਸੇ।
ਟਿੱਬੇ ਹੈਗੇ ਆ ਹੁਣ ਵੀ, ਹਨਾ?
ਟਿੱਬੇ ਹੈਗੇ ਵਿੱਚ ਵਿੱਚ।
ਹੈਂ?
ਟਿੱਬੇ ਹੈਗੇ ਆ।
ਹਾਂ।
ਬਠਿੰਡੇ ਏਰੀਆ 'ਚ ਜ਼ਿਆਦਾ ਹੈ ਟਿੱਬੇ ਹਲੇ।
ਹਾਂ, ਮਾਨਸੇ ਮਾ।
ਮਾਨਸੇ 'ਚ ਵੈਸੇ ਟਿੱਬੇ ਤਾਂ ਬਠਿੰਡੇ 'ਚ ਵੀ ਹੈਗੇ ਆ। ਹੁਣ ਤਾਂ ਬਿਰਲਾ ਬਿਰਲਾ ਰਹਿ ਗਿਆ।
ਹਾਂ।
ਇਸੇ ਕਰਕੇ ਟਿੱਬਿਆਂ ਕਰਕੇ ਮਸ਼ਹੂਰ ਹੈ ਇਹ।
ਹਾਂ, ਤਾਈ ਮੂਸੇ ਵਾਲੇ ਨੇ।
ਮੂਸੇ ਵਾਲੇ ਟਿੱਬਿਆਂ ਕਰਕੇ ਗਿਆ ਤਾਂ। ਆਪਾਂ ਹੁਣ
ਖੁੱਲ੍ਹੇ ਟੱਕ ਆ ਬਾਈ। ਸਾਡੇ ਏਰੀਆ ਮਾ ਤਾਂ ਪਪੂਲਰ ਬਹੁਤ ਆ, ਉਰੇ ਪਪੂਲਰ ਪਪੂਲਰ ਨਹੀਂ ਦਿਖਦਾ।
ਸਫ਼ਰ ਵਧੀਆ।
ਆਏ ਬਾਈ Firozpur ਦੇ ਪਿੰਡ।
ਵੈਸੇ ਸਾਡੇ ਏਰੀਏ ਦੇ ਪਿੰਡਾਂ ਨਾਲੋਂ ਨਾ ਜਿਹੜੇ ਘਰ ਘੁਰ ਹੈ, ਉਹ ਕੁਛ ਹੋਰ ਤਰ੍ਹਾਂ ਦੇ ਆ ਥੋੜ੍ਹੇ ਜਿਹੇ। ਸਾਡੇ ਪਿੰਡਾਂ ਦਾ ਫਿਰ ਵੀ ਘਰ ਕੁਛ ਵਧੀਆ ਹੈ ਨਾ।
ਉਹ ਤੇਰਾ ਏਰੀਆ NRI area.
ਹਾਂ, ਇਹ ਤਾਂ ਹੈਗਾ।
ਇਹ ਬਾਰਡਰ ਏਰੀਆ ਹੈ।
ਬਾਰਡਰ ਏਰੀਆ ਇਹਨਾਂ ਨੇ।
ਡਿਵੈਲਪਮੈਂਟ ਥੋੜ੍ਹੀ ਜਿਹੀ ਘੱਟ ਹੈ ਇੱਧਰ।
ਹਾਂ, ਡਿਵੈਲਪਮੈਂਟ Firozpur ਹਲੇ ਵੀ ਪਛੜਿਆ ਬਾਈ।
ਪਛੜਿਆ ਵੀ, ਹਾਂ।
ਅੱਜ ਤੇ ਮੈਂ 10 ਸਾਲ ਪਹਿਲਾਂ ਵੀ ਆਇਆ ਤਾਂ ਜਦ ਵੀ ਇਦਾਂ ਦਾ, ਤਾਂ ਹੁਣ ਵੀ ਇਦਾਂ ਦਾ।
ਪਰ ਸੂਏ ਸਾਏ ਬਹੁਤ ਆ ਰਿਹਾ ਬਾਈ। ਖੇਤਾਂ ਖੂਤਾਂ ਨੂੰ ਨਾ ਪਾਣੀ ਲੱਗਦਾ ਸੂਇਆਂ ਸਾਇਆਂ ਦਾ, ਨਾਲੇ ਨੂਲੇ ਬਹੁਤ ਚੱਲਦੇ ਆ।
ਨਾਲੇ ਗੰਨਾ ਨਾਲਾ।
ਹਾਂ, ਬਾਕੀ ਤੁਹਾਨੂੰ ਦਿਖਾਉਂਦੇ ਆ ਹੋਰ। ਪਹੁੰਚ ਗਏ ਬਾਈ ਆਪਾਂ Firozpur। ਹੁਸੈਨੀਵਾਲਾ।
ਡਰਾਈਵਰ ਕਿੱਥੇ ਦੁਕਾਨ ਚੱਲ ਜੂਗਾ? ਤੇਰੀ ਕਲਾਸ 'ਚ ਹੈ ਨਾ ਉਹ? ਤੇਰੀ ਕਲਾਸ। Firozpur ਕੈਂਟ ਪਹੁੰਚ ਗਏ। ਤੇ ਹੁਣ ਇਸ ਤੋਂ ਬਾਅਦ ਫਿਰ ਆਪਾਂ
ਆਟੋ ਫੜਦੇ ਆ ਕੋਈ।
ਆਟੋ ਊਟੋ ਫੜ ਕੇ ਫਿਰ ਹੁਸੈਨੀਵਾਲਾ ਜਾਵਾਂਗੇ।
ਦੇਖਦੇ ਉੱਥੇ, ਹੈ ਨਾ। ਪਰੇਡ ਤਾਂ ਵੈਸੇ ਸ਼ਾਮ ਨੂੰ ਹੁੰਦੀ ਹੈ ਨਾ?
ਹੈਂ?
ਪਰੇਡ ਪਰੂਡ ਤਾਂ ਸ਼ਾਮ ਨੂੰ ਹੁੰਦੀ ਆ।
ਉਹ ਤਾਂ ਸ਼ਾਮ ਨੂੰ ਹੁੰਦੀ ਹੈ।
ਚਲੋ। ਸਟੇਸ਼ਨ ਬਾਈ ਬਹੁਤ ਵਧੀਆ ਬਣਾਇਆ ਹੋਇਆ Firozpur ਦਾ। ਆਹ ਇੰਜਨ ਦਾ ਡੱਬਾ ਲਾਇਆ ਹੋਇਆ। ਸ਼ਹਿਰ Firozpur।
ਉਹ ਜਾਂਦੀ ਸੀ ਬਾਈ ਟ੍ਰੇਨ ਪਾਕਿਸਤਾਨ ਨੂੰ, ਉਹ ਲਾਈਨ ਪਾਈ ਹੋਈ ਉੱਧਰ ਉਹਨਾਂ ਨੇ। ਪਾਕਿਸਤਾਨ ਜਾਂਦੀ, ਹੁਣ ਦਿਖ ਨਹੀਂ ਰਹੀ ਵੈਸੇ। ਆਹ ਸਾਹਮਣੇ। ਹਾਂ ਬਾਈ, ਕਿੰਨਾ ਕੁ ਰਹਿ ਗਿਆ ਹੁਸੈਨੀਵਾਲਾ?
ਹਾਂ, 2-3 ਕਿਲੋਮੀਟਰ ਰਹਿ ਗਿਆ।
ਇੱਧਰ ਪਾਕਿਸਤਾਨ ਨੂੰ ਵੀ ਤਾਂ ਜਾਂਦੀ ਟ੍ਰੇਨ?
ਟ੍ਰੇਨ ਅੱਗੇ ਨਹੀਂ ਜਾਂਦੀ, ਬਸ ਇੱਥੇ ਤੱਕ ਹੀ ਹੈ।
ਅੱਛਾ, ਆਹ ਲਾਈਨ ਪਈ ਵੀ ਹੈ ਨਾ। ਤੁਹਾਨੂੰ ਵੀ ਦਿਖਾਉਂਦੇ ਲਾਈਨ। ਆਹ ਜਾਂਦੀ ਸੀ ਵਿਕਰਮ, ਪਾਕਿਸਤਾਨ ਦੀ ਜਿਹੜੀ ਟ੍ਰੇਨ ਜਾਂਦੀ ਸੀ।
ਬਸ ਇੱਥੋਂ ਤੱਕ ਹੈ।
ਆਹ ਲਾਈਨ ਸੀ। ਉਰੇ ਤੇ ਸਿੱਧੀ ਲਾਹੌਰ ਜਾਂਦੀ ਸੀ ਗੱਡੀ। ਆ ਦੇ ਉਰੇ ਤੇ। ਇਹਨਾਂ ਨੇ ਬਾਅਦ ਚ ਫਿਰ ਉਹ ਕਰਤਾ ਨਾ ਸਰਕਾਰਾਂ ਨੇ। ਪਹੁੰਚ ਗਏ ਬਾਈ ਹੁਸੈਨੀਵਾਲਾ ਬਾਰਡਰ ਤੇ ਪਰੇਡ ਹੋਣੀ ਆ 4 ਵਜੇ। ਨਹੀਂ, 4 ਵਜੇ ਐਂਟਰੀ ਆ।
4 ਵਜੇ।
ਹੈ ਵਿਕਰਮ, ਤੇਰਾ ਨਾਮ ਰੇਸ਼ਮ?
5 ਵਜੇ ਪਰੇਡ ਹੋਣੀ ਹੈ, 4 ਵਜੇ ਐਂਟਰੀ ਹੈ।
ਹਾਂ, ਉਹ ਕਹਿੰਦੇ ਤੁਸੀਂ ਵੀਡੀਓ ਵੂਡੀਓ ਕਹਿੰਦੇ ਤੁਸੀਂ ਬਣਾ ਸਕਦੇ ਆ। ਹੁਣ ਆਪਾਂ ਪਰੇਡ ਦਿਖਾਵਾਂਗੇ 4 ਵਜੇ, 5 ਵਜੇ। ਹੈਂ?
ਹੁਣ ਅਸੀਂ ਆਏ ਨੇ।
ਚੱਲ ਖਾ ਕੇ ਆਈਏ ਕੁਛ।
ਤੇ ਜਾਣਾ, ਪਹਿਲਾਂ ਖਾਣਾ ਪੀਣਾ ਖਾ ਕੇ।
ਬਾਕੀ ਬਾਈ ਤੁਹਾਨੂੰ ਦਿਖਾਉਂਦੇ ਆ ਫਿਰ ਸ਼ਾਮ ਨੂੰ। ਰੇਸ਼ਮ ਤਾਂ ਗਿਆ ਥੱਕ। 5 ਵਜੇ ਹੋਣੀ ਪਰੇਡ, ਜਦ ਤੱਕ ਪਿਆ ਰਹੂੰਗਾ।
ਉਹ ਭਰਾਵਾ, ਮੈਨੂੰ ਕਰਨ ਦੇ ਰੈਸਟ।
ਹਾਂ।
ਮੈਂ ਕਿਹਾ ਥੱਕ ਗਿਆ ਮੈਂ।
ਰੈਸਟ ਕਰਦੇ ਆ।
ਤੁਸੀਂ ਆਪਣਾ ਘੁੰਮ ਫਿਰ ਲਓ, ਮੈਂ
ਇਹ ਬਾਈ ਪਾਰਕ, ਇੱਥੇ ਸੰਸਕਾਰ ਕਰਿਆ ਤਾ ਸ਼ਹੀਦ ਭਗਤ ਸਿੰਘ ਦਾ। ਇੱਧਰ ਤੁਹਾਨੂੰ ਉਹ ਵੀ ਦਿਖਾਵਾਂਗੇ। ਬਹੁਤ ਬੜਾ ਪਾਰਕ ਬਣਾਇਆ ਬਾਈ ਇਹ। ਹਾਂ।
ਮੇਜਰ ਸਾਹਿਬ ਦੀ ਸਮਾਧੀ ਬਣਾਈ।
ਆਹ ਬਣਾਈ ਵੀ ਸਮਾਧ ਹੈ ਨਾ।
Major PS Waraich.
ਇਹਨਾਂ ਨੇ ਬਾਈ ਸਾਡੇ ਦੇਸ਼ ਲਈ ਕੁਰਬਾਨੀਆਂ ਦਿੱਤੀਆਂ ਨੇ।
ਸਮਾਧ ਪੰਜਾਬ ਮਾਤਾ ਦੀ ਸਮਾਧ। ਰੋਸ਼ਨੀ ਤਵਾਰ ਦਾ।
ਇੱਥੇ ਕਰਿਆ ਸੰਸਕਾਰ, ਅੰਦਰ ਹੈ ਨਾ? ਅੰਦਰਲੀ ਸਾਈਡ ਆ।
ਅੰਦਰ ਤਾਂ ਨਾ ਟ੍ਰੇਨ ਦਾ ਡੱਬਾ ਲੱਗਾ ਹੁੰਦਾ।
ਨਹੀਂ, ਨਹੀਂ। ਉਹ ਸਾਰਾ ਇਤਿਹਾਸ ਲਿਖਿਆ ਹੋਇਆ ਨਾ। ਹਾਂ, ਆ ਗਿਆ। ਆਹ ਲਿਖਿਆ ਬਾਈ ਸਾਰਾ ਇਤਿਹਾਸ। ਕੀ ਆ ਬਣਾਇਆ ਹੋਇਆ। ਹਾਂ ਬਾਈ, ਰੇਲਵੇ ਸਟੇਸ਼ਨ ਆ। ਉਰੇ ਤੇ ਪੇਸ਼ਾਵਰ ਨੂੰ ਜਾਂਦੇ ਤੇ ਗੱਡੀਆਂ, ਪੇਸ਼ਾਵਰ ਨੂੰ, ਉਸ ਟਾਈਮ ਦਾ, 1931 ਦਾ। ਹੈਂ? ਹਾਂ, ਲਾਸਟ ਆ। ਆਹ ਸਟੇਸ਼ਨ ਹੁੰਦਾ ਤਾ। ਤੇ ਇੱਥੇ ਫਿਰ ਲਾਹੌਰ ਦੇ ਵਿੱਚ ਸ਼ਹੀਦ ਕਰਿਆ ਤਾ ਗੋਰਿਆਂ ਨੇ ਨਾ।
ਹੈਂ ਰੇਸ਼ਮ, ਸ਼ਹੀਦ ਭਗਤ ਸਿੰਘ ਨੂੰ, ਸੁਖਦੇਵ ਗੁਰੂ ਨੂੰ, ਰਾਜਗੁਰੂ ਨੂੰ ਉੱਥੇ
23 ਮਾਰਚ 1931 ਨੂੰ ਸ਼ਹੀਦ ਕੀਤਾ ਗਿਆ, ਜੋ ਕਿ ਤੈਅ ਸਮਾਂ ਦਾ ਜਿਹੜਾ 24 ਮਾਰਚ ਸੀ। ਅੱਛਾ। ਜਨਤਾ ਦਾ ਉਸ ਵੇਲੇ ਰੋਸ, ਜਨਤਾ 'ਚ ਰੋਸ ਬਹੁਤ ਜ਼ਿਆਦਾ ਥਾ, ਇਸ ਕਰਕੇ ਸਰਕਾਰ ਨੇ ਤੈਅ ਸਮੇਂ ਤੋਂ ਇੱਕ ਦਿਨ ਪਹਿਲਾਂ
ਇੱਕ ਦਿਨ ਪਹਿਲਾਂ ਹੀ, ਹਾਂ, ਸ਼ਹੀਦ ਕਰਿਆ ਤਾ।
ਕਰਕੇ ਉਸ ਤੋਂ ਬਾਅਦ ਉਹਨਾਂ ਨੂੰ ਜਿਹੜੀਆਂ ਉਹਦੀਆਂ ਟੁਕੜੇ ਟੁਕੜੇ
ਕਰਕੇ ਸਤਲੁਜ ਦੇ
ਸਤਲੁਜ ਦੇ ਕੰਢੇ ਮਿੱਟੀ ਦੇ ਤੇਲ ਨਾਲ, ਹਾਂ, ਜਾਲ ਕੇ ਅੱਧ ਜਲੀਆਂ ਕਰਕੇ ਵਿੱਚ ਸੁੱਟ ਦਿੱਤੀਆਂ। ਉਸ ਤੋਂ ਬਾਅਦ ਜਦੋਂ ਐਸੇ ਹੁਸੈਨੀਵਾਲਾ ਪਿੰਡ ਦੇ ਲੋਕਾਂ ਨੂੰ ਪਤਾ ਲੱਗਿਆ ਵੀ ਕੋਈ ਨਾ ਕੋਈ ਚੱਕਰ ਹੈ, ਤਾਂ ਉਹਨਾਂ ਨੇ ਆ ਕੇ ਦੇਖਿਆ, ਤਾਂ ਉਸ ਤੋਂ ਬਾਅਦ ਉਹਨਾਂ ਨੇ ਉਹਨਾਂ ਦੇ ਜਿਹੜੇ ਸ਼ਵ ਹੈ ਸਤਲੁਜ ਨੂੰ ਕੱਢ ਕੇ ਇੱਥੇ ਪੂਰੇ ਸੰਸਕਾਰ ਕੀਤੇ ਗਏ।
ਸੰਸਕਾਰ ਕਰਿਆ।
ਕੀਤੇ ਸੀ।
ਭਾਈ, ਪਸ਼ਾਵਰ ਦੇ ਵਿੱਚ ਨਹੀਂ, ਆਪਣਾ ਲਾਹੌਰ ਦੇ ਵਿੱਚ ਸੈਂਟਰਲ ਜੇਲ੍ਹ ਵਿੱਚ ਰੱਖਿਆ ਪਿਆ ਇਹਨਾਂ ਨੂੰ, ਉੱਥੇ ਫਾਂਸੀ ਦਿੱਤੀ ਸੀ।
ਉੱਥੇ ਇੱਕ ਦਿਨ ਪਹਿਲਾਂ।
ਇੱਕ ਦਿਨ ਪਹਿਲਾਂ, ਹਾਂ।
ਤੈਅ ਸਮੇਂ ਤੋਂ ਪਹਿਲੇ, ਇੱਕ ਦਿਨ ਪਹਿਲਾਂ।
ਹਾਂ ਬਾਈ, 25, ਨਹੀਂ, ਆਪਣਾ 12 ਪਿੰਡ ਦੇ ਕੇ ਪਾਕਿਸਤਾਨ ਨੂੰ।
ਇਹਦਾ ਇਤਿਹਾਸਕ ਹੋਰ ਵੀ ਬਹੁਤ ਜ਼ਿਆਦਾ ਸੰਬੰਧ
ਹਾਂ, ਉੱਥੋਂ ਦਾ ਛਾਵਾਂ ਨੂੰ ਆ ਜਾ।
ਇਹ ਭਾਰਤ ਸਰਕਾਰ ਨੇ ਜਦੋਂ ਆਜ਼ਾਦੀ ਦੀ ਵੰਡ ਹੋਈ, ਉਸ ਤੋਂ ਬਾਅਦ ਇਸ ਇੱਕ ਗਾਂਵ ਪਿੰਡ ਨੂੰ ਲੈਣ ਦੀ ਖਾਤਰ ਆਪਣੇ 12 ਪਿੰਡ ਪਾਕਿਸਤਾਨ ਨੂੰ ਛੱਡਣੇ ਪਏ।
ਹਾਂ, ਛੱਡਣੇ।
ਤਾਂ ਜੋ ਇਹ ਇਤਿਹਾਸ 'ਚ ਹਮੇਸ਼ਾ ਹੀ ਰਹੇ ਸਾਡਾ ਪਿੰਡ। ਕਿ ਜਦੋਂ ਜੇਕਰ ਉੱਧਰ ਚਲੇ ਗਿਆ ਤਾਂ ਬਹੁਤ ਬੜੀ ਮੁਸ਼ਕਲ ਹੋਣੀ ਥੀ। ਇਸ ਕਰਕੇ ਇਹਦੇ ਬਦਲੇ 12 ਪਿੰਡ ਦਿੱਤੇ ਸੀ।
12 ਪਿੰਡ ਦੇ ਕੇ ਬਾਈ ਤਾਂ ਹੁਸੈਨੀਵਾਲਾ ਮਿਲਿਆ।
ਹਾਂ, ਹੁਸੈਨੀਵਾਲਾ। ਇਹਦਾ ਇਤਿਹਾਸ ਹੈ ਜਿਹੜਾ।
ਦੇਖੋ।
ਸਦਕੇ ਜਾਈਏ ਨਾ ਸ਼ਹੀਦਾਂ ਤੇ, ਕੋਟੀ ਕੋਟੀ ਪ੍ਰਣਾਮ ਹੈ।
ਕੋਟੀ ਕੋਟੀ ਪ੍ਰਣਾਮ ਬਾਈ।
ਅੱਜ ਸੁਹਾਗ
ਸਦਾ ਹੀ ਸਿਰ ਝੁਕਦਾ ਸਾਡਾ ਤਾਂ।
ਸਜਦਾ ਕਰਨ ਲਈ ਆਏ ਅੱਜ ਮਸੀਆਂ। ਇਹ ਸੁਖਦੀਪ, ਤੇਰੇ ਕਰਕੇ ਆਣਾ ਪਹੁੰਚਣਾ ਹੋ ਗਿਆ ਇੱਥੇ।
ਬਾਈ, ਮੈਂ ਕਿਹਾ ਤਾਂ ਮੈਂ ਛੁੱਟੀ ਦਾ ਫਾਇਦਾ ਲੈਣਾ, ਉੱਥੇ ਕਮਰਿਆਂ 'ਚ ਪੈ ਕੇ ਕੋਈ ਫਾਇਦਾ ਨਹੀਂ। ਠੀਕ ਹੈ ਨਾ?
ਉੱਥੇ ਚੱਲਦੇ, ਸ਼ਹੀਦਾਂ ਨੂੰ ਪ੍ਰਣਾਮ ਕਰੀਏ। ਹਾਂ। ਉਹਦੇ ਚਰਨਾਂ ਨੂੰ ਸਜਦਾ ਕਰ ਆਈਏ, ਆਪਣਾ ਨਤਮਸਤਕ ਹੋ ਆਈਏ।
ਹਾਂ।
ਇਨਕਲਾਬ ਜਿੰਦਾਬਾਦ।
ਹਾਂ ਰੇਸ਼ਮ, ਕਈ ਬੰਦੇ ਨਾ ਬੂਟ ਪਾ ਕੇ ਆਈ ਜਾਂਦੇ ਆ, ਪਰ ਬੂਟ ਖੋਲ੍ਹ ਕੇ ਆਉਣਾ ਚਾਹੀਦਾ। ਇਹਨਾਂ ਨੇ ਕੁਰਬਾਨੀ ਦਿੱਤੀ ਆਪਣੇ ਦੇਸ਼ ਲਈ ਯਾਰ।
ਸਹੀ ਗੱਲ, ਦੇਸ਼ ਦੀ ਖਾਤਰ ਆਪਣੀ ਜਾਨਾਂ ਵਾਰ ਦਿੱਤੀਆਂ। ਇਹ ਧੁੱਪ ਦੇ ਵਿੱਚ ਤੁਰ ਨਹੀਂ ਸਕਦੇ ਦੋ ਪੈਰ ਵੀ।
ਹਾਂ, ਦੋ ਪੈਰ, ਹਾਂ, ਸਹੀ ਗੱਲ ਆ।
ਕਿਸੇ ਦੀ ਮਜਬੂਰੀ ਹੋ ਸਕਦੀ, ਉਹ ਗੱਲ ਅਲੱਗ ਹੈ। ਹਾਂ। ਪਰ ਜਿਹੜੇ ਇਹੋ ਜਿਹੇ ਲੋਕ, ਉਹ ਗਲਤ ਗੱਲ ਹੈ।
ਦੇਖੋ ਬਾਈ, ਜੋਤ ਜਗਦੀ ਹੈ 24 ਘੰਟੇ ਦੇਸੀ ਘਿਓ ਦੀ, ਇੰਡੀਆ ਗੌਰਮੈਂਟ ਦੇ ਅੰਡਰ ਹੈ। ਆਹ ਦੇਖੋ, ਯਾਦਗਾਰ ਬਣਾਈ ਇਹਨਾਂ ਦੀ, ਸੁਖਦੇਵ ਗੁਰੂ, ਭਗਤ ਸਿੰਘ, ਰਾਜਗੁਰੂ। ਬਹੁਤ ਵਧੀਆ ਬਾਈ ਬਣਾਇਆ ਹੋਇਆ ਇਹਨਾਂ ਨੇ। ਤੁਹਾਨੂੰ ਦਰਸ਼ਨ ਕਰਾਉਂਦੇ ਆ ਬਾਈ ਜਿੰਨੇ ਕੁ ਹੋਏ ਆਪਾਂ ਤੇ, ਬਾਕੀ ਤੁਹਾਨੂੰ ਪਰੇਡ ਦਿਖਾਵਾਂਗੇ ਸ਼ਾਮ ਨੂੰ।
ਸਹੀ ਗੱਲ ਹੈ।
ਹੈ ਨਾ?
ਰਾਜਗੁਰੂ ਸੁਖਦੇਵ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਭਗਤ ਸਿੰਘ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ। ਇਹ ਤਾਂ ਸਦਾ ਹੀ ਜਗਦੀਆਂ ਰਹਿਣੀਆਂ, ਹੈਂ, ਜਿਨ੍ਹਾਂ ਨੇ ਦੇਸ਼ ਲਈ ਕੁਰਬਾਨੀ ਦਿੱਤੀ ਆ। ਆਹ ਦੇਖੋ ਬਾਈ, ਇੱਧਰ ਵੀ ਜੋਤ ਜਗਦੀ ਆ।
ਕੋਟੀ। ਨਹੀਂ, ਉਧਰ ਦੇਸੀ ਘਿਓ ਦੀ ਨਾ।
ਇਹ ਇਲੈਕਟ੍ਰੋਨਿਕ ਜਲਦੀ।
ਹਾਂ।
ਸ਼ਹੀਦ ਭਗਤ ਸਿੰਘ ਸਮਾਰਕ।
ਗਰਮੀ ਬਹੁਤ ਆ ਬਾਈ, ਤਾਂ ਵੀ ਤੁਹਾਨੂੰ ਦਰਸ਼ਨ ਕਰਾਉਣ ਲੱਗੇ ਆਪਾਂ। ਸੁਖਦੇਵ, ਗੁਰੂ, ਭਗਤ ਸਿੰਘ, ਰਾਜਗੁਰੂ। ਬਾਈ, ਅਸੀਂ ਨੰਗੇ ਪੈਰੀਂ ਆਏ ਪਏ ਆ, ਸਾਡੀ ਆਪਣੀ ਮਰਿਆਦਾ ਏ ਤੇ ਅਸੀਂ ਬੂਟ ਪਾ ਕੇ ਨਹੀਂ ਆ ਸਕਦੇ। ਬਾਈ, ਪੈਰ ਬਹੁਤ ਜਲ ਰਹੇ ਆ, ਧੁੱਪਾਂ ਬਹੁਤ ਆ ਉਰੇ, ਗਰਮੀ ਬਹੁਤ ਆ, ਬਾਰਡਰ ਕਰਕੇ ਨਾ, ਬਾਰਡਰ ਏਰੀਆ, ਇੱਥੇ ਗਰਮੀ ਬਹੁਤ ਆ। ਨਾਲ ਪਾਕਿਸਤਾਨ ਪੈ ਗਿਆ, ਗਾਹਾਂ ਨਾਲ ਰਾਜਸਥਾਨ ਆ। ਪੈਰ ਬਾਈ ਜਲਦੇ, ਚਲੋ ਅਸੀਂ ਫਿਰ ਵੀ ਆਪਣੇ ਬੂਟ ਨਹੀਂ ਪਾਏ ਹੈਗੇ। ਦੇਖੋ ਕਿੰਨੀਆਂ ਕੁਰਬਾਨੀਆਂ ਦਿੱਤੀਆਂ ਇਹਨਾਂ ਨੇ ਸਾਡੇ ਲਈ, ਅਸੀਂ ਮਾੜੀ ਕੁ ਤਕਲੀਫ ਵੀ ਨਹੀਂ ਝੱਲ ਸਕਦੇ। ਇੱਧਰ ਆ ਬਾਈ, ਜਿੱਧਰ ਸੰਸਕਾਰ ਕਰਿਆ ਤਾ ਸ਼ਹੀਦ ਭਗਤ ਸਿੰਘ ਉਹਨਾਂ ਦਾ। ਇੱਧਰ ਪਰੇਡ ਹੁੰਦੀ ਆ, ਵੀ ਤੁਹਾਨੂੰ ਦਿਖਾਊਂਗਾ। ਹੋ ਗਈ ਬਾਈ ਸਾਡੀ ਐਂਟਰੀ ਹੁਣ, ਹੈਂ ਵਿਕਰਮ? ਹੁਣ ਤੁਹਾਨੂੰ ਦਿਖਾਉਂਦੇ ਆ ਪਰੇਡ। ਆਹ ਇੰਡੀਆ ਦਾ, ਉੱਧਰ ਪਾਕਿਸਤਾਨ ਦਾ ਨਾ। ਪਹੁੰਚ ਗਏ ਬਾਈ ਹੁਸੈਨੀਵਾਲਾ ਬਾਰਡਰ ਤੇ। ਇੱਥੇ ਹੁਣ ਹੋਣਗੀ ਪਰੇਡ, ਪਰੇਡ ਵੀ ਤੁਹਾਨੂੰ ਦਿਖਾਵਾਂਗੇ। ਉਹ ਪਾਕਿਸਤਾਨ ਦਾ ਫਲੈਗ ਆ। ਇੱਧਰ ਹੁਣ ਇੰਡੀਆ, ਇੱਧਰ ਐਂਟਰੀ ਆ।
ਹੈਲੋ। ਉਹ ਵੇਖ ਲਾ ਗੇਟ, ਆਹ ਗੇਟ ਆਪਣਾ।
ਹਾਂ। ਆਪਣੇ ਇੱਧਰ ਇੰਡੀਆ ਵਾਲੇ ਦੀ ਇੱਧਰ ਨੂੰ ਐਂਟਰੀ ਆ। ਪਹਿਲਾਂ ਤਾਂ ਲੱਗਦਾ ਵੀ ਘੱਟ ਆ ਨਾ ਲੋਕ, ਪਰ ਹੋ ਗਏ ਬਾਈ, 500-600 ਬੰਦਾ ਹੈਗਾ। ਹੌਲੀ ਹੌਲੀ ਲੋਕ ਆਉਂਦੇ ਠੰਡੇ ਹੋਏ। ਅਸੀਂ ਤਾਂ ਆਏ ਤੇ ਸੁਬਾਹ ਦੇ, ਸਾਨੂੰ ਪਤਾ ਨਹੀਂ ਤਾ। Welcome. ਬਹੁਤ ਵਧੀਆ ਬਣਾਇਆ ਬਾਈ ਬਾਰਡਰ ਹੁਸੈਨੀਵਾਲਾ, ਜ਼ਰੂਰ ਦੇਖਣਾ ਚਾਹੀਦਾ ਉਰੇ। ਸ਼ਾਮ ਨੂੰ ਆਉਂਦੀ ਪਰੇਡ। ਆ ਜਾਵੇ ਰੇਸ਼ਮ ਜੀ। ਇੱਧਰ ਨੂੰ ਐਂਟਰੀ, ਇੱਧਰ ਪਰੇਡ ਦੀ। ਭੱਜ ਕੇ ਚੱਲ, ਭੱਜ ਕੇ, ਜਾਨੂੰ ਫਿਰ ਵਾਰੀ ਨਹੀਂ ਆਉਣੀ। ਬਾਈ ਐਂਟਰੀ। ਕਿਹੜਾ ਆਏਗਾ ਨਾ? ਉਹ ਆ ਰਹੇ ਬਾਈ ਪਾਕਿਸਤਾਨ ਵਾਲੇ ਵੀ। ਉਹ ਪਾਕਿਸਤਾਨ ਦੀ ਐਂਟਰੀ ਆ। ਇਹਨਾਂ ਦਾ ਹੈਗਾ ਬਾਈ ਗੰਡਾ ਸਿੰਘ ਬਾਰਡਰ। ਉਹਦਾ ਨਾਮ ਆ ਗੰਡਾ ਸਿੰਘ ਬਾਰਡਰ, ਜਿਹੜਾ ਪਾਕਿਸਤਾਨ ਵਾਲਾ ਹੈ। ਇਹ ਹੋਣੀ ਪਰੇਡ। ਗੰਡਾ ਸਿੰਘ ਬਾਰਡਰ।
ਗੰਡਾ ਸਿੰਘ ਬਾਰਡਰ। ਹੋ ਗਈ ਬਾਈ ਸ਼ੁਰੂ ਪਰੇਡ। ਪੂਰਾ ਹੀ ਰਸ਼ ਹੈ ਨਾ। ਸਿਰ ਦੇ ਉੱਪਰ ਨੂੰ ਮਾਰਦੇ ਆ।
ਬਣਾ ਦੀ ਵੀਡੀਓ ਬਾਈ ਤੁਹਾਨੂੰ ਪਾਉ ਮੈਂ ਫਿਰ।
ਹਾਂ ਬਾਈ, ਆਪਣੇ ਕੰਨੀ ਵੀ ਬਹੁਤ ਆ। ਆਪਣੇ ਵਾਲੇ ਵੀ ਆ ਗਏ ਇੱਧਰ। ਅਗਲੇ ਵੀ ਆ ਗਏ ਇੱਧਰ ਅਗਲੇ ਵੀ। ਸਿਰ ਤੇ ਉੱਪਰ ਲੈ ਕੇ ਜਾਂਦੇ, ਲੱਤ ਨੂੰ ਦੇਖ ਕਿੱਥੇ ਜਾਂਦਾ ਹੈ।
ਵਾਹ, ਇਹ ਹੁਣ ਦੱਸ ਨਹੀਂ।
ਹੁਣ ਪਾਕਿਸਤਾਨ ਵਾਲੇ ਵੀ ਕਰਨਗੇ ਤੇ, ਹੈਂ?
ਉਹਨਾਂ ਦੀ ਵਾਰੀ ਹੁਣ।
ਹਾਂ, ਹੁਣ ਉਹਨਾਂ ਦੀ ਵਾਰੀ ਹੈ ਨਾ।
ਸਿੱਧਾ ਬਸ ਸੈਂਡ ਕਰੀ ਮਾੜੀ।
ਇਹ ਵੀ ਪੂਰੇ ਤਕੜੇ ਆ।
ਮਾਤਰਮ, ਮਾਤਰਮ।
ਆ ਵੀ ਸਿਰ ਤੇ ਹੁਣ। ਹੈਂ?
ਉਹ ਤਾਂ ਵੱਜੀ ਨਹੀਂ ਲੱਤ ਉੱਤੇ।
ਨਹੀਂ, ਉਹਨਾਂ ਦੇ ਨਹੀਂ।
ਸਲੂਟ ਮਾਰਨਗੇ ਆਪਣੇ ਕੋਲ ਪਾਕਿਸਤਾਨ ਸੀਗੇ।
ਹਾਂ।
ਆ ਮਾਰਨਗੇ।
ਉਹਦੇ ਓਕੇ ਕਰ ਦਿੱਤਾ। ਹੋ ਗਈ ਬਾਈ ਸਮਾਪਤੀ ਪਰੇਡ ਦੀ। ਵਧੀਆ ਪਰੇਡ।
ਵਿੱਚ ਡਾਊਨ, ਵਿੱਚ ਡਾਊਨ।
ਹੇਠਾਂ ਬਹਿ ਜਾਓ ਬਾਈ ਹੁਣ।
ਹੋ ਗਈ ਬਾਈ ਸਮਾਪਤੀ, ਹੁਣ ਜਾ ਰਹੇ ਹਾਂ ਅਸੀਂ ਬਠਿੰਡੇ ਨੂੰ ਵਾਪਸ। ਬਹੁਤ ਵਧੀਆ ਬਾਈ ਪਰੇਡ ਕਰੀ ਆ ਇੰਡੀਅਨ ਆਰਮੀ ਨੇ। ਲਓ ਬਾਈ, ਸਮਾਪਤੀ ਹੋ ਗਈ। ਬਹੁਤ ਵਧੀਆ ਪਰੇਡ ਕਰੀ ਆ ਇੰਡੀਅਨ ਆਰਮੀ ਨੇ ਤੇ ਹੁਣ ਆਪਾਂ ਜਾ ਰਹੇ ਆ ਬਠਿੰਡੇ ਵਾਪਸ।
ਪਰਮਿੰਦਰ ਨੂੰ ਕਹਾਂ ਯਾਰ।
Firozpur ਸ਼ਹਿਰ ਦੀ ਰੌਣਕ, ਬਾਜ਼ਾਰ। ਇਹ ਬਾਈ ਰੌਣਕ Firozpur ਸ਼ਹਿਰ ਦੀ, ਜ਼ਿਲ੍ਹਾ Firozpur. ਕਿਹੜਾ ਚੌਂਕ ਹੈ?
ਊਧਮ ਸਿੰਘ ਚੌਂਕ।
ਊਧਮ ਸਿੰਘ ਚੌਂਕ ਹੈ।
ਬੜਾ ਊਧਮ ਸਿੰਘ।
ਹਾਂ, Firozpur ਦਾ ਊਧਮ ਸਿੰਘ ਚੌਂਕ ਹੈ ਬਾਈ। ਵਧੀਆ ਯਾਰ। ਉਹ ਲੰਘ ਜਾ, ਇਹਨੇ ਸਾਨੂੰ ਵਿੱਚ ਲਪੇਟ ਲਈ। ਹੋਰ ਬਾਈ, ਕੀ ਹਾਲ ਆ? ਵਧੀਆ। ਚੱਲ, ਚੱਲ। ਰੌਣਕ ਘੱਟ ਏ ਯਾਰ Firozpur ਮਾ, ਹੈਂ? ਰੌਣਕ ਘੱਟ ਏ ਯਾਰ।
ਅੱਜ ਸੰਡੇ ਹੈ।
ਸੰਡੇ ਕਰਕੇ ਹੈ ਨਾ। ਆ ਗਈ ਬਾਈ ਕੇਂਦਰੀ ਜੇਲ੍ਹ Firozpur ਦੀ। ਲਓ ਜੀ ਬਾਈ, ਪਹੁੰਚ ਗਏ ਬਠਿੰਡੇ। ਬੜੀ ਜੱਦੋ-ਜਹਿਦ ਨਾਲ ਸਾਡੀ ਲੰਘ ਗਈ ਟ੍ਰੇਨ ਤੇ ਹਾਂ, ਅਸੀਂ ਪਹੁੰਚੇ ਹੁਣ ਲੇਟ।
ਬਠਿੰਡਾ ਰੇਲਵੇ ਸਟੇਸ਼ਨ।
ਚਲੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਫੇਰ ਕਿਸੇ ਮਿਲਦੇ ਵਲੌਗ 'ਚ। ਵਾਹਿਗੁਰੂ ਜੀ ਕੀ ਫਤਿਹ।